ਤੂੰ ਕਾਹਦੇ ਲਈ ਕਿਉਂ ਕਰਦੇ ਏਦਾਂ? ਤੈਨੂੰ ਕੱਖ ਕਿਹਾ ਨਾ? ਇਹ ਗੁਰੂ ਘਰ ਦੇ ਬਾਹਰ ਖਲੋ ਕੇ ਨਾ ਆਹ ਜੰਤਰੀਆਂ ਵੇਚ ਕੇ ਕਹਿੰਦੇ ਵੀ ਸਾਨੂੰ ਨਾ ਪੈਸੇ ਦਿਓ, ਇਹ ਸਕੂਲ ਦੀ ਫੀਸ ਤਾਰਨੀ ਆ। ਵੇਖੋ, ਆਹ ਸਿੱਖਾਂ ਦੇ ਬੱਚੇ ਹੋ ਸਕਦੇ ਏਦਾਂ ਦੇ? ਦੱਸੋ। ਇਹ ਨਵਾਂ ਕੰਮ ਇਹਨਾਂ ਸ਼ੁਰੂ ਕਰਤਾ।
ਅੰਮ੍ਰਿਤਸਰੋਂ ਭਜਾਏ ਅੱਗੇ।
ਇਹ ਪੰਜਾਬ 'ਚ ਇਹਨਾਂ ਉਹ ਗੰਦ ਪਾਇਆ ਵਾ।
ਇਹ ਵੀ ਲੈ ਲਓ ਹੁਣ।
ਤੂੰ ਪੜ੍ਹਦਾ ਕਿੱਥੇ? ਸਕੂਲ ਕਿਹੜੇ ਪੜ੍ਹਦਾ, ਇਹ ਦੱਸ ਮੈਨੂੰ।
ਨਹੀਂ ਪੜ੍ਹਦਾ ਬਈ।
ਨਹੀਂ ਪੜ੍ਹਦਾ? ਫਿਰ ਤੂੰ ਫਿਰ ਮੈਨੂੰ ਕਿਉਂ ਕਿਹਾ ਵੀ ਮੈਂ 500 ਰੁਪਈਆ ਜਿਹੜਾ ਵਾ ਦੇਣਾ ਵਾ ਸਕੂਲ ਦੀ ਫੀਸ?
ਮੰਮੀ ਡੈਡੀ ਦੀ ਤੇ ਤਾਂ ਲੱਗ ਕੇ। ਨਹੀਂ ਪਰ ਹੁਣ ਨਹੀਂ।
ਨਹੀਂ, ਕੋਈ ਗੱਲ ਥੋੜੀ ਐ, ਇੱਕ ਤਖਤ ਤੇ ਏਡਾ, ਇਹ ਕੋਈ ਸ਼ਰਮ ਆਉਂਦੀ ਇਹਨਾਂ ਨੂੰ ਵੇਖ ਕੇ? ਭਈਆਂ ਵੱਲ ਵੇਖ ਕੇ ਸ਼ੁਰੂ ਹੋ ਗਏ।
ਨਹੀਂ ਆਵਾਰਾ ਭਾਈ।
ਇਹ ਪ੍ਰਵਾਸੀ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਤੋਂ ਭਜਾਏ ਅਸੀਂ ਏਦਾਂ ਹੀ ਸਾਰੇ। ਪੰਜਾਬ ਦੇ ਸਾਰੇ ਬੰਦੇ ਜਿਹੜੇ ਬਾਹਰੋਂ ਆਏ, ਉਹ ਭੱਜ ਗਏ। ਇਹ ਲੋਕ ਵੇਖੋ, ਆ ਬੱਚੇ ਸਾਡੇ ਕਿਹੜੇ ਬੰਦੇ ਤੁਰ ਪਏ ਆ ਦਮਾਲੇ ਸਜਾ ਕੇ। ਆ ਜੰਤਰੀ ਫੜਾਉਣ ਡਿਆ, ਮੈਨੂੰ ਕਹਿੰਦਾ ਵੀ 500 ਰੁਪਈਆ। ਕਿੱਥੋਂ ਦਾ ਰਹਿਣ ਵਾਲਾ ਵਾ?
ਲੋਧੀਪੁਰ ਦਾ।
ਉਹ ਕਿੱਥੇ ਆ?
ਇਹ ਰੇਲਵਾ ਫਾਟਕ ਪਾਰ।
ਤੁਹਾਡੇ ਤੋਂ ਲਾਗੋਂ ਇੱਥੋਂ ਆਨੰਦਪੁਰ ਦਾ ਹੈਗਾ ਕੋਈ? ਕੋਈ ਬੰਦਾ ਆਨੰਦਪੁਰ ਸਾਹਿਬ ਦਾ ਹੈਗਾ? ਹੈਗੇ ਭਾਜੀ? ਇਹ ਕਿਹੜੇ ਪਿੰਡ ਦਾ ਦੱਸਣ ਡਿਆ, ਇੱਥੇ ਲਾਗੇ ਆ ਭਾਜੀ?
ਲੋਧੀਪੁਰ।
ਫਿਰ ਕਿੱਥੇ ਸਕੂਲ ਕਿਹੜੇ ਪੜ੍ਹਦਾ ਤੂੰ, ਇਹ ਦੱਸ।
ਪੜ੍ਹਦਾ ਨਹੀਂ ਭਾਈ।
ਹੈਂ?
ਮੈਂ ਅੱਗੇ ਖੜਦਾ ਨਾ ਤੇ ਬਾਹਾਂ ਤੇ ਛੱਡਦਾ ਭਾਈ।
ਨਹੀਂ, ਛੱਡ ਦਾਂਗੇ ਤੈਨੂੰ, ਗਾਂਹ ਤੋਂ ਕਰੇਂਗਾ ਕੰਮ?
ਨਹੀਂ ਕਰਾਂਦਾ। ਨਹੀਂ ਕਰਾਂਦਾ ਭਾਈ, ਭਾਵੇਂ ਤੁਸੀਂ ਵੀ ਲੈ ਲਓ।
ਕਿੱਥੇ? ਇਹ ਸਿੱਖਾਂ ਦੇ ਬੱਚੇ ਇਦਾਂ ਦੇ, ਇਹ ਕਿਰਦਾਰ ਆ ਸਾਡੇ? ਸਿੱਖ ਕੌਮ ਦਾ ਕਿਰਦਾਰ ਦੁਨੀਆ ਸਾਰੀ ਜਾਣਦੀ ਤੇ ਤੁਸੀਂ ਆਣ ਕੇ ਇੱਥੇ ਸੰਗਤ ਨੂੰ ਕਹਿੰਦੇ ਵੀ 10 ਦੀ ਜੰਤਰੀ ਲੈ ਲਾ, ਤੇ ਇਹ ਜੰਤਰੀ ਤੇ ਤੇਰੇ ਕੋਲ ਕਿੱਥੋਂ ਆਈ, ਕਿਹਦੇ ਕੋਲ ਲਿਆਉਣਾ ਇਹ ਤੂੰ?
ਹੈਂ? ਇਹ ਤੋਂ ਉੱਧਰੋਂ ਕੋਈ ਵੀ ਆ।
ਇਹੋ ਚਾਰ ਪੰਜ ਜੰਤਰੀਆਂ ਵਾ, 5-5, 6-6 ਮਹੀਨੇ ਦੇ ਨਾਲ ਲੰਘ ਜਾਂਦੇ ਆ। ਆ ਦਿਓ 500, ਦਿਓ 400, ਚੱਲ ਤੇਰੇ ਸਕੂਲ ਮੈਂ ਚੱਲਦਾ, ਮੈਂ ਤੇਰੇ ਦੇਣਾ, ਮੈਂ ਤੇਰੇ 2 ਸਾਲ ਦੇ, 5 ਸਾਲ ਦੇ, ਜਿੰਨੇ ਸਾਲ ਦੇ ਕਹੇਂਗਾ ਸਾਰੇ ਪੈਸੇ ਦਊਂਗਾ। ਪੜ੍ਹਨਾ ਵਾ? ਤੇ ਫਿਰ ਤੂੰ ਮੈਨੂੰ ਕਿਉਂ ਕਿਹਾ?
ਭਾਈ, ਮੰਮੀ ਡੈਡੀ ਗਰੀਬ, ਤਾਂ ਕਰਕੇ ਵੇਖਦੇ।
ਮੰਮੀ ਡੈਡੀ ਗਰੀਬ ਆ ਤੇ ਉਹ ਕੰਮ ਕਰਨ ਡਿਆ, ਛੋਟਾ ਭਰਾ ਤੇਰਾ ਇੱਥੇ ਕਿਰਤ ਕਮਾਈ ਕਰਨ ਡਿਆ ਹੋਵੇ, ਤੂੰ ਕਿਉਂ ਮੰਗਣ ਡਿਆ ਫਿਰ ਇੱਥੇ? ਇਹ ਸਹੀ ਹੈ ਜੀ, ਆਹ ਜੋ ਕੁਛ ਹੋਣ ਡਿਆ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ? ਆ ਬੱਚਾ ਇਹ 500 ਰੁਪਈਆ ਕਹਿੰਦਾ ਜੀ ਮੈਂ ਸਕੂਲ ਦੀ ਫੀਸ ਤਾਰਨੀ, ਮੈਨੂੰ ਦੇ ਦਿਓ। ਆ ਜੰਤਰੀ ਵੇਚਣ ਡਿਆ, 10 ਰੁਪਏ ਦੀ ਜੰਤਰੀ ਆ।
ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਜੀ। ਮੇਰੀ ਇਹ ਡਿਊਟੀ ਲੱਗੀ ਪਈ ਇਹਨਾਂ ਨੂੰ ਲਵਾਰਸਾਂ ਨੂੰ ਭਜਾਉਣ ਵਾਸਤੇ। ਇਹ ਮੈਨੂੰ 2000, 4-4, 5-5 ਹਜ਼ਾਰ ਰੁਪਏ ਦੀ ਰੋਜ਼ ਆਫਰ ਕਰਦੇ ਵੀ ਤੂੰ ਪੈਸੇ ਲੈ ਲੈ ਵੀ ਸਾਨੂੰ ਮੰਗ ਲੈਣ ਦੇ।
ਇਹ 10-20 ਹਜ਼ਾਰ ਕਮਾਉਂਦੇ ਆ ਤੇ ਫਿਰ ਤਾਂ ਆਹੋ, ਇਹਨਾਂ ਦੇ ਮੈਂ ਘਰਾਂ ਤੱਕ ਪਹੁੰਚਿਆ ਬਾਬਾ ਜੀ।
ਤਾਂ ਹੀ ਦਿੰਦੇ ਆ ਜੀ। ਆਹ ਸਾਰੇ ਘਰ ਆ ਜੀ, ਆਹ ਸਭ ਘਰ ਇਹਨਾਂ ਦੀ ਆ।
ਆਹੋ, ਇਹ ਇਹਨਾਂ ਦੇ ਘਰਾਂ ਤੱਕ ਜਦੋਂ ਮੈਂ ਗਿਆ।
ਇਹ ਥੱਲੇ ਇਹਨਾਂ ਦੇ ਸਾਰੇ ਘਰ ਆ ਜੀ। ਮੈਂ ਤੇ ਡਾਕ ਫਿਰਦਾ ਜੀ ਭਾਈ ਸਾਹਿਬ, ਮੈਂ ਤੇ ਡਾਕ ਫਿਰਦਾ। ਆਹ ਵੇਖੋ, ਆਹ ਡਾਕ ਮੇਰੇ ਕੋਲ ਆ। ਆਹ ਵੇਖ ਲਓ, ਆਹ ਸਾਰੇ ਗਵਾਹ ਏ।
ਆ ਜਿੰਨੇ ਬੰਦੇ ਸਾਰੇ ਮਾਰਕੀਟ ਵਾਲੇ ਗਵਾਹ ਏ। ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਕੋਈ ਸ਼ਰਧਾਲੂ ਅਨੰਦਪੁਰ ਸਾਹਿਬ ਮੱਥਾ ਟੇਕਣ ਆਵੇ, ਕੋਈ ਉਦਾਸ ਹੋ ਕੇ ਨਾ ਜਾਵੇ।
ਬਿਲਕੁਲ।
ਵੀ ਸਾਡੇ ਅਨੰਦਪੁਰ ਸਾਹਿਬ ਗਏ ਸੀ ਤੇ ਸਾਡੇ ਨਾਲ ਆਪ ਦੇਖੀ ਹੋਈ।
ਨਾਲੇ ਸਾਡੇ ਪਿਓ ਦਾ ਘਰ ਹੈ।
ਉਹ ਗੋਰਾ ਕੀ ਵੈਸੇ ਲੈ ਕੇ ਜਾਊਗਾ ਜੀ?
ਲੈ ਕੇ ਜਾਊਗਾ ਵੀ।
ਹਾਂਜੀ, ਵੀ ਅਸੀਂ ਜਦੋਂ ਅਨੰਦਪੁਰ ਸਾਹਿਬ ਗਏ ਸੀ ਅਸੀਂ, ਤੋਂ ਮਰੇ ਇਸ ਟਾਈਮ ਇਹ ਮਰਾ ਅੰਬਾਲੇ ਜੇਲ੍ਹ ਚ ਬੰਦ ਆ।
ਪੈਸੇ ਨਾ ਤੋਂ ਰਾਤ ਨੂੰ ਬਾਲ ਦਿੰਦੇ ਜਿਹੜੇ।
ਨਹੀਂ, ਨਹੀਂ, ਇਹ ਹੋਊਗਾ ਜੀ, ਇਹਨਾਂ ਤੇ ਕਾਰਵਾਈ ਸਖਤ ਕਰਾਵਾਂਗੇ ਆਪਾਂ। ਇਹ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ, ਇਹ ਸਾਡੇ ਗੁਰੂ ਦਾ
ਮੈਂ ਭਾਜੀ ਤੁਹਾਡੀ ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਡੀ ਗੋਲਡਨ ਟਾਈਮ ਤੋਂ ਵੀਡੀਓ ਵੇਖੀ ਸੀ, ਮੈਂ ਕਿਹਾ ਕਦੇ ਭਾਈ ਸਾਹਿਬ ਦਾ ਨੰਬਰ ਮਿਲ ਜੇ ਤੇ ਨਜ਼ਾਰਾ ਆ ਜੇ।
ਉਹ ਪਾਤਸ਼ਾਹ ਦਾ ਘਰ ਹੈ।
ਹਾਂਜੀ, ਪਾਤਸ਼ਾਹ ਦਾ ਘਰ ਹੈ ਜੀ।
ਇੱਥੇ ਤੇ ਇਹਦੇ ਦਰ ਦੇ ਬੱਚੇ ਆ।
ਹਾਂ, ਅਸੀਂ ਗੁਰੂ ਦੇ ਦਰ ਤੇ, ਗੁਰੂ ਦੇ ਦਰ ਤੇ ਮਾਰਾ ਕੋਈ ਆਵੇ ਤੇ ਕੋਈ ਦੁਖੀ ਹੋ ਕੇ ਜਾਵੇ ਤੇ ਫਿਰ ਉਹ ਕੰਮ ਸਾਨੂੰ ਸ਼ੋਭਾ ਨਹੀਂ ਦਿੰਦਾ।
ਇੱਥੇ ਤੇ ਬਾਬਾ ਜੀ ਜਦੋਂ ਤੈਨੂੰ ਕਿਹਾ ਵੀ ਜੰਤਰੀ ਲੈ ਲਓ ਤੇ ਪੈਸੇ ਆਪਣਾ ਦੇ ਦਿਓ ਮੇਰੀ ਸਕੂਲ ਦੀ ਫੀਸ, ਤੇ ਫਿਰ ਤੂੰ ਇਹ ਹਿਸਾਬ ਲਾ ਲਈ ਮੈਂ ਇੱਥੇ ਹੀ ਰਹਿਣਾ ਹੀ ਆਲੇ ਦੁਆਲੇ ਹੀ, ਪੰਜਾਬ 'ਚ ਹੀ ਫਿਰਨ ਡਿਆ ਸੀ। ਤੇ ਬੰਦੇ ਬਣ ਜਾਓ, ਬਗਾਨਿਆਂ ਤੇ ਪਰਚੇ ਦਰਜ ਹੋਣ ਡਏ, ਤੂੰ ਪੰਜਾਬ ਦਾ, ਇਸ ਕਰਕੇ ਤੈਨੂੰ ਬਖਸ਼ਦਾ ਹੀ ਉਹ। ਇੱਥੇ ਨਜ਼ਰ ਨਾ ਹੀ ਗਾਂਹ ਤੋਂ ਤੇ ਜੰਤਰੀਆਂ ਦੇ ਫੜਾਉਣ। ਚੱਲ ਭੱਜ ਇੱਥੋਂ।